ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਅਨਮ੍ਰਿਤ ਛੋਡ ਵਿਖਿਆ ਲੋਭਾਣੀ, ਸੇਵਾ ਕਰਹਿ ਵਿਡਾਣੀ। ਆਪਣਾ ਧਰਮ ਗਵਾਵਹਿ ਬੂਝਹਿ ਨਾਹੀ, ਅਨਦਿਨ ਦੁਖ ਵਿਹਾਣੀ। ਮਨਮੁਖ ਅੰਧ ਨ ਚੇਤਹੀ, ਡੂਬ ਮੂਏ ਬਿਨ ਪਾਣੀ। ਮਨ ਰੇ ਸਦਾ ਭਜੋ ਹਰ ਸਰਣਾਈ, ਗੁਰ ਕਾ ਸ਼ਬਦ ਅੰਤਰ ਵਸੈ, ਤਾਂ ਹਰ ਵਿਸਰ ਨ ਜਾਈ। ਰਹਾਉ। ਇਹੋ ਸਰੀਰ ਮਾਇਆ ਕਾ ਪੁਤਲਾ, ਵਿੱਚ ਹਉਮੈ ਦੁਸ਼ਟੀ ਪਾਈ। ਆਵਣ ਜਾਣਾ ਜੰਮਣ ਮਰਨਾ, ਮਨਮੁਖ ਪਤ ਗਵਾਈ। ਸਤਿਗੁਰ ਸੇਵ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਈ। ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਇਲਾਹੀ ਗੋਦ ਦੇ ਅੰਦਰ ਜੁੜ ਮਿਲ ਬੈਠੇ ਗੁਰਮੁਖ ਪਿਆਰੇ ਸਤਸੰਗੀ ਸੰਤ ਜਨੋ, ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਦੁਆਰਾ, ਕਿਰਪਾ ਦੇ ਦੁਆਰਾ ਅੱਜ ਵੀ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਜੋ ਸ਼ਬਦ ਆਪਾਂ ਕੱਲ੍ਹ ਸਮਝ ਰਹੇ ਸੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੰਨਾ ਨੰਬਰ 31 ਦੇ ਉੱਪਰ ਸ਼ਬਦ ਨੰਬਰ 45ਵਾਂ, ਜਿਹਦੀ ਰਹਾਉ ਤੱਕ ਆਪਾਂ ਵਿਚਾਰ ਕਰ ਲਈ ਸੀ, ਰਹਾਉ ਵਾਲੇ ਬੰਦ ਤੱਕ। ਅਗਲੀਆਂ ਪੰਕਤੀਆਂ ਦੀ ਵਿਚਾਰ ਕਰਨ ਤੋਂ ਪਹਿਲਾਂ ਆਪਸ ਵਿੱਚ ਗੁਰਫਤਿਹ ਦੀ ਸਾਂਝ ਬਣਾ ਲਈਏ। ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਰਹਾਉ ਵਾਲੇ ਬੰਦ ਦੇ ਵਿੱਚ ਜ਼ਿਕਰ ਕਰਵਾ ਰਹੇ ਨੇ।
ਕਹਿੰਦੇ ਮਨਮੁਖ ਮਨੁੱਖ ਬਿਨਾਂ ਪਾਣੀ ਤੋਂ ਡੁੱਬ ਜਾਂਦਾ। ਮਨ ਰੇ ਸਦਾ ਭਜੋ ਹਰ ਸਰਨਾਈ, ਗੁਰ ਕਾ ਸ਼ਬਦ ਅੰਤਰ ਬਸੈ ਤਾਂ ਹਰ ਵਿਸਰ ਨਾ ਜਾਈ। ਰਹਾਉ। ਅਗਲੀਆਂ ਪੰਕਤੀਆਂ ਨੇ, ਇਹੋ ਸਰੀਰ ਮਾਇਆ ਕਾ ਪੁਤਲਾ, ਵਿੱਚ ਹਉਮੈ ਦੁਸ਼ਟੀ ਪਾਈ। ਦੁਸ਼ਟੀ ਦਾ ਮਤਲਬ ਹੈ ਵੀ ਦੁਸ਼ਟਤਾ, ਬਦੀ, ਨੀਚਤਾ, ਔਗਣ ਕਹਿ ਲਓ, ਕਾਮ ਕ੍ਰੋਧ ਲੋਭ ਮੋਹ ਹੰਕਾਰ ਕਹਿ ਲਓ, ਹਰ ਇੱਕ ਦੇ ਸਰੀਰ ਦੇ ਅੰਦਰ ਹੈ। ਹਰੇਕ ਨੂੰ ਕ੍ਰੋਧ ਆਉਂਦਾ ਹੈ, ਹਰੇਕ ਦੇ ਅੰਦਰ ਕਾਮ ਹੈ, ਲੋਭ ਹੈ, ਮੋਹ ਹੈ। ਪਰ ਕਿਸੇ ਵਿਰਲੇ ਗੁਰਮੁਖ ਪਿਆਰੇ ਨੇ ਇਹਨੂੰ ਕੰਟਰੋਲ 'ਚ ਰੱਖਿਆ ਹੋਇਆ ਹੈ, ਜਿਨ੍ਹਾਂ ਨੇ ਇਸ ਨੂੰ ਗੁਰੂ ਦੀ ਮੱਤ ਦੇ ਅਨੁਸਾਰ ਵਰਤਿਆ। ਇਹ ਸਾਰੇ ਬਹੁਤ ਚੰਗੇ ਗੁਣ ਵੀ ਨੇ। ਅਗਰ ਜੇ ਪੰਜੇ ਇਹ ਬੰਦੇ ਚੋਂ ਆਪਾਂ ਕੱਢ ਦਈਏ ਤਾਂ ਮਨੁੱਖ ਵੀ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ, ਕਿਉਂਕਿ ਅਸੀਂ ਉਹਨੂੰ ਪਾਗਲ ਆਦਿਕ ਵੀ ਕਵਾਂਗੇ। ਸਤਿਗੁਰੂ ਜੀ ਨੇ ਇਹ ਜੋ ਸਰੀਰ ਦੇ ਅੰਦਰ ਪਾਇਆ ਹੈ, ਕਹਿੰਦੇ ਇੱਕ ਇਹ ਪੁਤਲਾ ਬਣਾ ਕੇ ਇਹਦੇ ਅੰਦਰ ਕੀ ਕੁਝ ਪ੍ਰਮਾਤਮਾ ਨੇ ਰੱਖਿਆ ਹੈ। ਚੰਗੇ ਗੁਣ ਵੀ ਮਨੁੱਖ ਦੇ ਅੰਦਰ ਨੇ, ਮੰਦੇ ਗੁਣ ਵੀ ਮਨੁੱਖ ਦੇ ਅੰਦਰ ਨੇ। ਕਿੰਨੇ ਕਿੰਨੇ ਚੰਗੇ ਵਿਅਕਤੀ ਸੰਸਾਰ ਤੇ ਪਏ ਨੇ, ਜਿਨ੍ਹਾਂ ਦੀ ਜਿੰਨੀ ਉਪਮਾ ਕਰੋ ਉਨੀ ਥੋੜ੍ਹੀ ਹੈ। ਪਰ ਕਿੰਨੇ ਕਿੰਨੇ ਮੰਦੇ ਕੰਮ ਕਰਨ ਵਾਲੇ ਵੀ ਪਏ ਨੇ, ਜਿਨ੍ਹਾਂ ਨੂੰ ਜਿੰਨੀ ਫਿੱਟ ਲਾਹਨਤ ਦਿਓ ਉਨੀ ਥੋੜ੍ਹੀ ਹੈ। ਐਸੇ ਤਰ੍ਹਾਂ ਸਤਿਗੁਰੂ ਕਹਿੰਦੇ ਇਹ ਸਰੀਰ ਤਾਂ ਇੱਕ ਪੁਤਲਾ ਹੈ, ਪਰ ਇਹਦੇ ਅੰਦਰ ਕੀ ਪਿਆ ਹੋਇਆ ਹੈ, ਕੀ ਸਤਿਗੁਰੂ ਜੀ ਨੇ ਇਹਦੇ ਅੰਦਰ ਸਾਰਾ ਜਿਹੜਾ ਇਦਾਂ ਕਹਿ ਲਓ ਵੀ ਕੁਦਰਤ ਦਾ ਇੱਕ ਇਹ ਨਿਯਮ ਇਹ ਸਰੀਰ ਬਣਿਆ ਹੈ, ਇਹਦੇ ਅੰਦਰ ਚੰਗੀ ਤੇ ਮੰਦੀ ਮੱਤ ਜਿਹੜੀ ਹੈ ਉਹ ਬੜੇ ਮਾਇਨੇ ਰੱਖਦੀ ਹੈ। ਮਨੁੱਖ ਦੀ ਸੋਚ, ਮਨੁੱਖ ਦੇ ਵਿਚਾਰ, ਮਨੁੱਖ ਦੀ ਸਮਝ। ਕਹਿੰਦੇ ਮਾਇਆ ਦਾ ਇਹ ਸਰੀਰ, ਮਾਇਆ ਦਾ ਇਹ ਪੁਤਲਾ ਬਣਿਆ ਹੋਇਆ, ਭਾਵ ਮਨਮੁਖ ਮਾਇਆ ਦੇ ਹੱਥਾਂ ਦੇ ਵਿੱਚ ਨੱਚਦਾ ਰਹਿੰਦਾ। ਮਨਮੁਖ ਦੇ ਹਿਰਦੇ ਦੇ ਵਿੱਚ ਹਉਮੈ ਟਿਕੀ ਰਹਿੰਦੀ ਹੈ ਵਿਕਾਰਾਂ ਦੀ, ਇਦਾਂ ਕਹਿ ਲਓ ਵੀ ਮੈਲ ਜਿਹੜੀ ਹੈ ਉਹ ਟਿਕੀ ਹੋਈ ਹੈ। ਇਹ ਸਰੀਰ ਮਾਇਆ ਕਾ ਪੁਤਲਾ, ਵਿੱਚ ਹਉਮੈ ਦੁਸ਼ਟੀ ਪਾਈ, ਆਵਣ ਜਾਣਾ ਜੰਮਣ ਮਰਨਾ, ਮਨਮੁਖ ਪਤ ਗਵਾਈ। ਅਸੀਂ ਸਾਰੇ ਇਸ ਸਰੀਰ ਦੇ ਕਰਕੇ ਸੰਸਾਰ ਦੇ ਉੱਪਰ ਆਉਨੇ ਆ, ਆਏ ਹਾਂ, ਇੱਕ ਨਾ ਇੱਕ ਦਿਨ ਸਭ ਨੇ ਜਾਣਾ ਹੈ।
ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਸਤਿਗੁਰੂ ਕਹਿੰਦੇ ਇਹ ਜਗਤ ਦੇ ਵਿੱਚ ਆਉਣਾ ਜਾਣਾ, ਜਨਮਣਾ ਮਰਨਾ, ਇਹ ਬਣਿਆ ਹੀ ਰਹੇਗਾ, ਬਣਿਆ ਹੀ ਰਹਿੰਦਾ ਹੈ। ਆਵਣ ਜਾਣਾ, ਜੰਮਣ ਮਰਨਾ। ਨਾਲ ਲਿਖਿਆ ਜੀ ਮਨਮੁਖ ਪਤ ਗਵਾਈ। ਪਤ ਦਾ ਅਰਥ ਹੁੰਦਾ ਜੀ ਇੱਜ਼ਤ। ਕਹਿੰਦੇ ਮਨਮੁਖ ਬੰਦੇ ਨੇ ਆਪਣੀ ਇੱਜ਼ਤ ਗਵਾ ਲਈ। ਸੰਸਾਰ ਤੇ ਉਹ ਵੀ ਜਨਮਿਆ, ਸੰਸਾਰ ਤੇ ਉਹ ਵੀ ਜਨਮਿਆ ਜਿਹੜਾ ਬੜੀ ਇੱਜ਼ਤ ਦੇ ਨਾਲ ਆਪਣੇ ਜਿਹੜਾ ਹੈ ਸਮੇਂ ਨੂੰ ਗੁਜ਼ਾਰਿਆ, ਜ਼ਿੰਦਗੀ ਨੂੰ ਗੁਜ਼ਾਰਿਆ, ਸੰਸਾਰ ਦੇ ਵਿੱਚ ਵਿਚਰਿਆ, ਇਹੋ ਦਾ ਕੰਮ ਕਰ ਗਿਆ ਜਿਹੜੇ ਲੋਕ ਸਰਾਹਤਾ ਕਰਦੇ ਨੇ, ਲੋਕ ਉਹਨਾਂ ਦੇ ਨਾਮ ਨੂੰ ਸਤਿਕਾਰ ਨਾਲ ਲੈਂਦੇ ਨੇ। ਪਰ ਇੱਕ ਮਨਮੁਖ ਬੰਦਾ ਹੈ ਜਿਹੜਾ ਮਨ ਦੇ ਪਿੱਛੇ ਲੱਗ ਕੇ ਅਗਿਆਨਤਾ ਦੇ ਵਿੱਚ ਆਇਆ ਤੇ ਗਿਆ, ਉਹਨੇ ਇੱਥੇ ਵੀ ਆਪਣੀ ਇੱਜ਼ਤ ਗਵਾ ਲਈ। ਜੇ ਅਸੀਂ ਸਮਝਦੇ ਹਾਂ ਵੀ ਪਰਲੋਕ ਹੈ ਜਾਂ ਅਗਲਾ ਨਰਕ ਸਵਰਗ ਦੀਆਂ ਗੱਲਾਂ ਆਪਾਂ ਕਰਦੇ ਹਾਂ, ਕਿਉਂਕਿ ਹੋਰ ਗ੍ਰੰਥਾਂ ਦੇ ਮੁਤਾਬਕ, ਤਾਂ ਸਤਿਗੁਰੂ ਜੀ ਨੇ ਉਸ ਮੁਤਾਬਕ ਇੱਥੇ ਗੱਲ ਕੀਤੀ ਹੈ। ਕਹਿੰਦੇ ਮਨਮੁਖ ਪੱਤ ਗਵਾਈ, ਉਹਨੇ ਆਪਣੀ ਇੱਜ਼ਤ ਗਵਾ ਲਈ। ਅੱਜ ਵੀ ਕੱਲ੍ਹ ਵੀ ਉਹਦੀ ਇੱਜ਼ਤ ਇੱਥੇ ਵੀ ਉੱਥੇ ਵੀ ਉਹਦੀ ਇੱਜ਼ਤ ਨਹੀਂ ਬਣੀ। ਮਤਲਬ ਇੱਕ ਮਨੁੱਖ ਉਹ ਨੇ ਜਿਨ੍ਹਾਂ ਦਾ ਜ਼ਿਕਰ ਸਤਿਗੁਰੂ ਜੀ ਨੇ ਤੀਜੀ ਪੰਕਤੀ 'ਚ ਕੀਤਾ, ਸਤਿਗੁਰ ਸੇਵ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਈ। ਜਿਸ ਨੇ ਸਤਿਗੁਰੂ ਜੀ ਦੇ ਦੱਸੇ ਅਨੁਸਾਰ ਇਸ ਜ਼ਿੰਦਗੀ ਦੇ ਵਿੱਚ ਕਦਮ ਚੁੱਕਿਆ, ਇਸ ਜ਼ਿੰਦਗੀ ਨੂੰ ਬਤੀਤ ਕੀਤਾ, ਉਸ ਨੇ ਆਤਮਿਕ ਆਨੰਦ ਨੂੰ ਮਾਣ ਲਿਆ, ਜਾਣ ਲਿਆ। ਔਰ ਉਸ ਦੀ ਜੋਤ ਤੇ ਪ੍ਰਭੂ ਦੀ ਜੋਤ ਇਦਾਂ ਇੱਕਮਿਕ ਹੋ ਗਈ ਜਿਵੇਂ ਪਾਣੀ 'ਚ ਪਾਣੀ ਮਿਲ ਜਾਂਦਾ ਹੈ, ਜੋਤੀ ਜੋਤ ਰਲੀ। ਆਪਾਂ ਬਾਅਦ ਦੇ ਵਿੱਚ ਤੇ ਕਹਿੰਦੇ ਆ ਜਦੋਂ ਮਨੁੱਖ ਖਤਮ ਹੋ ਜਾਂਦਾ ਹੈ, ਪਰ ਉਹ ਜਿਉਂਦੇ ਜੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਵਾਲੀ ਅਵਸਥਾ 'ਚ ਚਲੇ ਗਏ। ਸਤਿਗੁਰ ਸੇਵ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਈ। ਇਹ ਜੋਤ ਜਿਹੜੀ ਸਾਡੇ ਅੰਦਰ ਹੈ, ਜੋ ਸਾਰਿਆਂ ਦੇ ਅੰਦਰ ਹੈ, ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ, ਸਭ ਮਹਿ ਜੋਤ ਜੋਤ ਹੈ ਸੋਈ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਈ। ਉਹਨੇ ਸਾਰਿਆਂ ਦੇ ਵਿੱਚ ਉਸ ਮਾਲਕ ਦੀ ਜੋਤ ਨੂੰ ਵੇਖਿਆ। ਭਾਈ ਕਨ੍ਹਈਆ ਜੀ ਦੀ ਤਰ੍ਹਾਂ ਮੰਨ ਲਓ, ਜਾਂ ਗੁਰਬਾਣੀ ਜਿਹੜਾ ਸਾਨੂੰ ਸਭ ਨੂੰ ਏਕਤਾ ਦਾ ਸਬਕ ਪੜ੍ਹਾਉਂਦੀ ਹੈ, ਜਿੱਥੇ ਸਾਰੇ ਇੱਕ ਨੂਰ ਇੱਕ ਮਾਲਕ ਦੀ ਜੋਤ ਚੋਂ ਅਸੀਂ ਪੈਦਾ ਹੋਏ ਆ, ਇੱਕ ਨੂਰ ਤੇ ਸਭ ਜਗ ਉਪਜਿਆ ਸਾਰੇ ਸੰਸਾਰ ਦੇ ਵਿੱਚ। ਉਸ ਨੂੰ ਪਿਤਾ ਕਹਿ ਕੇ, ਸਾਨੂੰ ਸਾਰਿਆਂ ਨੂੰ ਭਾਈ ਕਹਿ ਕੇ, ਕਿੰਨੇ ਢੰਗਾਂ ਦੇ ਨਾਲ, ਤਰੀਕਿਆਂ ਦੇ ਨਾਲ ਸਤਿਗੁਰੂ ਜੀ ਨੇ ਸਮਝਾਉਣਾ ਕੀਤਾ ਹੈ। ਇਹ ਦੂਜਾ ਬੰਦ ਸੀ, ਰਹਾਉ ਤੋਂ ਅਗਲਾ ਬੰਦ ਸੀ ਤਿੰਨ ਲਾਈਨਾਂ ਦਾ। ਇਹ ਸਰੀਰ ਮਾਇਆ ਕਾ ਪੁਤਲਾ, ਵਿੱਚ ਹਉਮੈ ਦੁਸ਼ਟੀ ਪਾਈ, ਆਵਣ ਜਾਣਾ ਜੰਮਣ ਮਰਨਾ, ਮਨਮੁਖ ਪਤ ਗਵਾਈ, ਸਤਿਗੁਰ ਸੇਵ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਈ। ਅਗਲਾ ਬੰਦ ਹੈ ਜੀ।
ਸਤਿਗੁਰ ਕੀ ਸੇਵਾ ਅਤਿ ਸੁਖਾਲੀ, ਜੋ ਇਛੇ ਸੋ ਫਲ ਪਾਏ। ਜਤੁ ਸਤੁ ਤਪੁ ਪਵਿੱਤ ਸਰੀਰਾ, ਹਰ ਹਰ ਮਨ ਵਸਾਈ। ਸਦਾ ਆਨੰਦ ਰਹੈ ਦਿਨ ਰਾਤੀ, ਮਿਲ ਪ੍ਰੀਤਮ ਸੁਖ ਪਾਏ। ਸਤਿਗੁਰੂ ਕਹਿੰਦੇ, ਸਤਿਗੁਰ ਕੀ ਸੇਵਾ ਅਤਿ ਸੁਖਾਲੀ। ਇੱਥੇ ਸੁਖਾਲੀ ਦਾ ਅਰਥ ਇੱਕ ਤੇ ਆਪਾਂ ਇਹ ਕਹਿ ਲੈਂਦੇ ਹਾਂ ਵੀ ਸੌਖਾ ਕੰਮ ਕਰਨਾ, ਪਰ ਇੱਥੇ ਅਰਥ ਸੁਖਾਲੀ ਦਾ ਅਰਥ ਇਹ ਹੈ ਵੀ ਸੁੱਖ ਦੇਣ ਵਾਲੀ ਹੈ। ਇਹ ਆਪਾਂ ਸੁਖਾਲੀ ਨਹੀਂ ਕਹਿ ਸਕਦੇ, ਕਿਸੇ ਦੀ ਗੱਲ ਨੂੰ ਮੰਨਣਾ ਸੌਖਾ ਨਹੀਂ ਹੈ। ਵੈਸੇ ਵੀ ਗੁਰੂ ਦੀ ਗੱਲ ਮੰਨਣੀ ਬਹੁਤ ਔਖੀ ਹੈ, ਸਿੱਖੀ ਕਮਾਉਣੀ ਬਹੁਤ ਔਖੀ ਹੈ, ਇੰਨੀ ਸੌਖੀ ਨਹੀਂ ਜਿੰਨੀ ਅਸੀਂ ਖੇਡ ਬਣਾਈ ਹੈ। ਗੁਰੂ ਦੇ ਬਚਨ 'ਚ ਜ਼ਿੰਦਗੀ ਬਤੀਤ ਕਰਨੀ, ਗੁਰਬਾਣੀ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ, ਗੁਰੂ ਦੇ ਭਾਣੇ ਦੇ ਵਿੱਚ ਰਹਿਣਾ, ਗੁਰੂ ਦੇ ਕਹੇ ਅਨੁਸਾਰ ਚੱਲਣਾ, ਬਾਣੀ ਨੂੰ ਮੰਨ ਕੇ ਜੀਵਨ ਬਤੀਤ ਕਰਨਾ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਇਹ ਸੁਖਾਲੀ ਦਾ ਅਰਥ ਹੈ ਸੁੱਖ ਦੇਣ ਵਾਲੀ ਹੈ। ਸਤਿਗੁਰ ਕੀ ਸੇਵਾ ਅਤਿ ਸੁਖਾਲੀ, ਜੋ ਇਛੇ ਸੋ ਫਲ ਪਾਏ। ਕਹਿੰਦੇ ਸਤਿਗੁਰੂ ਜੀ ਦੀ ਦੱਸੀ ਹੋਈ ਗੱਲ ਬਹੁਤ ਹੀ ਸੁੱਖ ਦੇਣ ਵਾਲੀ ਹੈ। ਸਤਿਗੁਰੂ ਜੀ ਸਾਨੂੰ ਹਮੇਸ਼ਾ ਸੁੱਖ ਦੇਣ ਦੇ ਬਾਬਤ ਇਹ ਸਮਝ ਬਖਸ਼ ਰਹੇ ਨੇ। ਆਪਾਂ ਜਪਜੀ ਸਾਹਿਬ ਤੇ ਫਿਰ ਧਿਆਨ ਜਾਂਦਾ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਆਪਾਂ ਪੜ੍ਹ ਕੇ ਆਏ ਸੀ, ਕਹਿੰਦੇ ਦੁੱਖ ਇੱਥੇ ਛੱਡ ਜਾ, ਮੇਰੇ ਕੋਲ ਛੱਡ ਜਾ, ਸੁੱਖਾਂ ਦਾ ਖਜ਼ਾਨਾ ਲੈ ਜਾ ਭਰ ਕੇ। ਪਰ ਇਹ ਭਰਿਆ ਤਾਂ ਜਾਏਗਾ ਜੇਕਰ ਅਸੀਂ ਗੁਰੂ ਦੀ ਗੱਲ ਨੂੰ ਮੰਨਾਂਗੇ, ਕਵਾਵਾਂਗੇ। ਕੋਈ ਵੀ ਮਾਤਾ ਪਿਤਾ ਆਪਣੇ ਬੱਚੇ ਨੂੰ ਦੁਖੀ ਨਹੀਂ ਦੇਖਦਾ, ਉਹ ਆਪਣੇ ਬੱਚੇ ਨੂੰ ਸਿੱਧੇ ਰਸਤੇ ਤੇ ਪਾਉਂਦਾ, ਉਹਦੇ ਸੁੱਖ ਦੀ ਗੱਲ ਕਰਦਾ ਵੀ ਆਉਣ ਵਾਲੇ ਸਮੇਂ 'ਚ ਇਹ ਸੁੱਖ ਮਾਣੇ, ਆਪਣੀ ਜ਼ਿੰਦਗੀ ਸੁੱਖਾਂ ਦੇ ਵਿੱਚ ਬਤੀਤ ਕਰੇ। ਤਾਂ ਕਰਕੇ ਉਹਨੂੰ ਕਈ ਵਾਰੀ ਬੱਚੇ ਨੂੰ ਹੋ ਸਕਦਾ ਮਾਤਾ ਪਿਤਾ ਦੀ ਗੱਲ ਕਈ ਵਾਰੀ ਬੁਰੀ ਲੱਗੇ, ਜਿਵੇਂ ਆਪਾਂ ਅਕਸਰ ਬੱਚਿਆਂ ਨੂੰ ਪੜ੍ਹਾਉਣੇ ਆ ਵੀ ਬੇਟਾ ਪੜ੍ਹਿਆ ਕਰ, ਤੇਰੀ ਜ਼ਿੰਦਗੀ ਬਣ ਜਾਏਗੀ, ਪਰ ਨਹੀਂ ਬੱਚਾ ਮਨ ਲਾਉਂਦਾ। ਜਾਣੀ ਇਦਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸੁੱਖ ਦੇਣ ਦੇ ਬਾਬਤ, ਜੇ ਸੁੱਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ। ਸਤਿਗੁਰੂ ਕਹਿੰਦੇ ਜੇ ਤੂੰ ਸੁੱਖ ਨੂੰ ਚਾਹਣਾ ਤਾਂ ਗੁਰੂ ਦੀ ਗੱਲ ਨੂੰ ਮੰਨ ਲੈ, ਗੁਰੂ ਦੀ ਸ਼ਰਨ ਚ ਆ ਜਾ। ਸਤਿਗੁਰ ਕੀ ਸੇਵਾ ਅਤਿ ਸੁਖਾਲੀ, ਜੋ ਇਛੇ ਸੋ ਫਲ ਪਾਏ। ਕਹਿੰਦੇ ਸਤਿਗੁਰੂ ਜੀ ਦੀ ਦੱਸੀ ਹੋਈ ਸੇਵਾ ਸੁੱਖ ਦੇਣ ਵਾਲੀ ਹੈ। ਜਿਹੜਾ ਮਨੁੱਖ ਇਹ ਸੇਵਾ ਕਰਦਾ ਹੈ, ਇਹ ਸੇਵਾ ਕੀ ਹੈ ਜੀ? ਇੱਕ ਤੇ ਅਸੀਂ ਵੇਖੋ ਬਾਹਰੀ ਤੌਰ ਤੇ ਗੁਰਦੁਆਰਾ ਸਾਹਿਬ, ਕਿਸੇ ਮੰਦਿਰ 'ਚ, ਮਸਜਿਦ 'ਚ ਜਾ ਕੇ ਬੰਦਾ ਸੇਵਾ ਕਰਨ ਤੇ ਲੱਗਿਆ, ਪਰ ਗੁਰਬਾਣੀ ਨੇ ਦੋ ਸੇਵਾ ਨੂੰ ਬਹੁਤ ਵੱਡਾ ਮੰਨਿਆ। ਇੱਕ ਤੇ ਗੁਰੂ ਦੀ ਗੱਲ ਮੰਨਣੀ ਸਭ ਤੋਂ ਵੱਡੀ ਸੇਵਾ ਹੈ, ਕਿਉਂਕਿ ਜਦੋਂ ਗੁਰੂ ਦੀ ਗੱਲ ਦੇ ਵਿੱਚ ਮੰਨਣ 'ਚ ਆ ਗਿਆ ਬੰਦਾ ਤਾਂ ਸਾਰੀ ਸੇਵਾ ਦਾ ਉਹਨੂੰ ਪਤਾ ਲੱਗ ਗਿਆ, ਸਮਝ ਲੱਗ ਗਈ। ਗੁਰੂ ਪਾਤਸ਼ਾਹ ਨੇ ਸਭ ਕੁਝ ਸਮਝਾਤਾ, ਸਾਰੇ ਭੁਲੇਖਿਆਂ ਚੋਂ ਕੱਢ ਦਿੱਤਾ, ਸਿੱਖੀ ਪੱਲੇ ਆ ਗਈ ਗੁਰੂ ਜੀ ਦੀ ਸਿੱਖਿਆ। ਦੂਜੀ ਸੇਵਾ ਹੈ ਮਨੁੱਖਤਾ ਦੀ। ਉਹ ਸੇਵਾ ਤੁਸੀਂ ਆਪਣੇ ਘਰ ਦੇ ਅੰਦਰ ਹੀ ਕਰ ਸਕਦੇ ਹੋ, ਆਪਣੇ ਬਜ਼ੁਰਗ ਮਾਤਾ ਪਿਤਾ ਦੀ, ਕਿਸੇ ਨਗਰ ਦੇ ਵਿੱਚ ਲੋੜਵੰਦ ਦੀ ਸਹਾਇਤਾ ਕਰਨੀ। ਮਤਲਬ ਆਪਾਂ ਸਿੱਧੇ ਸ਼ਬਦਾਂ 'ਚ ਕਹਿ ਲਈਏ ਵੀ ਬੰਦਾ ਬੰਦੇ ਦੀ ਦਾਰੂ ਹੈ, ਮਨੁੱਖਤਾ ਦੀ ਸੇਵਾ ਇਹ ਬਹੁਤ ਵੱਡੀ ਸੇਵਾ ਹੈ। ਤੀਜੀ ਸੇਵਾ ਅਸੀਂ ਕਰਦੇ ਹਾਂ, ਕੋਈ ਮੰਦਿਰ 'ਚ ਕਰਦਾ, ਕੋਈ ਮਸਜਿਦ ਕਰਦਾ, ਕੋਈ ਗੁਰਦੁਆਰਾ ਸਾਹਿਬ ਕਰਦਾ, ਪੈਸੇ ਟਕੇ ਦੀ ਸੇਵਾ ਅਸੀਂ ਕਰਦੇ ਹਾਂ। ਪਰ ਸਭ ਤੋਂ ਇਹਨਾਂ ਚੋਂ ਮੁੱਖ ਸੇਵਾ ਵੀ ਗੁਰੂ ਦੀ ਗੱਲ ਨੂੰ ਮੰਨ ਕੇ ਆਪਣੇ ਜੀਵਨ ਨੂੰ ਸੁਧਾਰਨਾ। ਇਸ ਕਰਕੇ ਸਤਿਗੁਰੂ ਜੀ ਕਹਿ ਰਹੇ ਨੇ, ਕਹਿੰਦੇ ਤੂੰ ਸਭ ਕੁਝ ਪ੍ਰਾਪਤ ਕਰ ਲਏਗਾ, ਸਭ ਕੁਝ ਹਾਸਲ ਕਰ ਲਏਗਾ ਜੇ ਤੂੰ ਗੁਰੂ ਦੀ ਦੱਸੀ ਗੱਲ ਨੂੰ ਮੰਨ ਲੈ। ਸਤਿਗੁਰ ਕੀ ਸੇਵਾ ਅਤਿ ਸੁਖਾਲੀ, ਜੋ ਇਸੇ ਸੋ ਫਲ ਪਾਏ। ਜਤੁ ਸਤੁ ਤਪੁ ਪਵਿੱਤ ਸਰੀਰਾ, ਹਰ ਹਰ ਮਨ ਵਸਾਏ। ਜਤ ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਆ ਨਾ, ਜਤੀ ਸਤੀ ਤਪੀ। ਅਰਦਾਸ ਦੇ ਵਿੱਚ ਵੀ ਆਪਾਂ ਇਹ ਸ਼ਬਦ ਬੋਲਦੇ ਆ, ਜਿਨ੍ਹਾਂ ਜਤੀਆਂ ਸਤੀਆਂ ਤਪੀਆਂ। ਉੱਥੇ ਵੀ ਇਹ ਜਤ ਸਤ ਤਪ ਜਿਹੜਾ ਗੁਰਮਤਿ ਅਨੁਸਾਰ ਹੈ। ਇੱਕ ਤੇ ਉਹਨਾਂ ਦੀ ਵੀ ਗੱਲ ਗੁਰਬਾਣੀ ਦੇ ਵਿੱਚ ਕੀਤੀ ਜਾਂ ਜਗਤ ਦੇ ਵਿੱਚ ਅਸੀਂ ਮੰਨਦੇ ਹਾਂ, ਜਿਹੜੇ ਘਰ-ਬਾਰ ਛੱਡ ਕੇ ਬਾਹਰ ਜੰਗਲਾਂ 'ਚ ਰਹਿਣ ਲੱਗ ਗਏ, ਪਿੰਡ 'ਚੋਂ ਚਲੇ ਗਏ, ਕਿਤੇ ਬਾਹਰ ਹੀ ਆਪਣਾ ਡੇਰਾ ਬਣਾ ਲਿਆ, ਉਹਨਾਂ ਬਾਬਤ ਵੀ ਇਹ ਸ਼ਬਦ ਸਤਿਗੁਰੂ ਜੀ ਦੀ ਬਾਣੀ ਚ ਆਉਂਦੇ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਾਵਨ ਬਾਣੀ ਦਾ ਗਿਆਨ ਸਾਨੂੰ ਸਮਝਣਾ ਚਾਹੀਦਾ ਹੈ। ਜਤੀ ਸਦਾਵੇ ਜੁਗਤ ਨਾ ਜਾਣਹਿ, ਛੱਡ ਵਹਿ ਘਰ ਬਾਰ। ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਕਤੀਆਂ ਲਿਖੀਆਂ ਨੇ, ਇਹ ਸਿੱਖਿਆ ਗੁਰੂ ਜੀ ਦੀ। ਇੱਕ ਤੇ ਅਸੀਂ ਉਹਨਾਂ ਨੂੰ ਜਤੀ ਮੰਨਿਆ ਹੋਇਆ ਹੈ, ਦੂਜਾ ਸਤ ਦੀ ਗੱਲ ਆ ਰਹੀ ਹੈ ਇੱਥੇ, ਜਤ ਸਤ ਤਪ ਗੱਲ ਆ ਰਹੀ ਹੈ। ਸਤ ਜਾਂ ਸਤੀ ਇਹ ਅਸੀਂ ਉਹਨਾਂ ਨੂੰ ਮੰਨਿਆ ਹੋਇਆ ਵੀ ਜਿਹੜੀਆਂ ਆਪਣੇ ਪਤੀ ਦੇ ਨਾਲ ਚਿਖਾ 'ਚ ਸੜ ਗਈਆਂ। ਆਪਾਂ ਜਦੋਂ ਕੁਝ ਕੁ ਦਿਨ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਵਿਚਾਰਿਆ ਸੀ, ਉਸ ਵਕਤ ਆਪਾਂ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਇਹ ਸ਼ਬਦ ਹੈ, ਉਹਨਾਂ ਨੇ ਇਸ ਸਤੀ ਪ੍ਰਥਾ ਨੂੰ ਬੰਦ ਕਰਵਾਇਆ ਸੀ ਅਕਬਰ ਨੂੰ ਕਹਿ ਕੇ, ਆਪਾਂ ਸਮਝਿਆ ਸੀ। ਉਹ ਸਤੀਆਂ ਗੁਰਬਾਣੀ ਮੁਤਾਬਕ ਨਹੀਂ ਹਨ। ਗੁਰਬਾਣੀ ਮੁਤਾਬਕ ਉਹ ਬੀਬੀ ਸਤੀ ਹੈ ਜਿਹੜੀ ਆਪਣੇ ਕਰੈਕਟਰ 'ਚ ਪਰਪੱਕ ਹੈ। ਉਹ ਮਨੁੱਖ ਸਤ ਦੇ ਵਿੱਚ ਮੰਨਿਆ ਜਾ ਸਕਦਾ ਜਿਹੜਾ ਆਪਣੇ ਕਰੈਕਟਰ 'ਚ ਪਰਪੱਕ ਹੈ।
ਤੀਜੀ ਗੱਲ ਆ ਰਹੀ ਹੈ ਤਪੀ। ਇੱਥੇ ਤਪ ਲਿਖਿਆ ਹੁੰਦਾ, ਅਰਥ ਸੇਮ ਬਣੇਗਾ, ਕਿਉਂਕਿ ਸ਼ਬਦ ਨੂੰ ਜੋੜਨ ਦੀ ਖਾਤਰ ਇਹ ਬਹੁਤ ਗੁਰਬਾਣੀ ਦੇ ਵਿੱਚ ਇਦਾਂ ਸਾਨੂੰ ਲਿਖੇ ਮਿਲ ਜਾਂਦੇ ਨੇ। ਸਤੀਆਂ ਵੀ ਲਿਖਿਆ ਮਿਲਦਾ, ਸਤੀ ਵੀ ਲਿਖਿਆ ਮਿਲਦਾ, ਸਤ ਵੀ ਲਿਖਿਆ ਮਿਲਦਾ। ਐਸੇ ਤਰ੍ਹਾਂ ਤਪੀਆਂ ਵੀ ਲਿਖਿਆ ਮਿਲਦਾ, ਤਪ ਵੀ ਲਿਖਿਆ ਮਿਲਦਾ, ਜਤ ਵੀ ਲਿਖਿਆ ਮਿਲਦਾ। ਜਿਵੇਂ ਮਨ ਨੂੰ ਮਣੂਆ ਵੀ ਲਿਖਿਆ ਮਿਲਦਾ, ਜਦ ਕਿ ਸ਼ਬਦ ਮਨ ਬਣੇਗਾ, ਪਰ ਮਣੂਆ, ਇਹ ਮਣੂਆ ਦਾ ਦਸਤਾਵ ਦਾ ਮਣੂਆ ਮਤਲਬ ਬਾਤ ਜਿਹੜਾ ਸ਼ਬਦ ਹੈ ਉਹਨੂੰ ਜੋੜਨ ਦੇ ਲਈ ਇਹ ਸ਼ਬਦ ਇੱਥੇ ਜਤ, ਸਤ, ਤਪ ਇਹ ਵਰਤਿਆ ਗਿਆ ਹੈ। ਜਤ ਦੇ ਅਰਥ ਆਪਾਂ ਕਰ ਚੁੱਕੇ ਹਾਂ, ਸਤ ਦੇ ਕਰ ਚੁੱਕੇ ਹਾਂ, ਤਪ ਦੇ ਕਰ ਚੁੱਕੇ ਹਾਂ। ਪਵਿੱਤ ਦਾ ਮਤਲਬ ਹੈ ਪਵਿੱਤਰ। ਜਤ ਸਤ ਤਪ ਪਵਿੱਤ ਸਰੀਰਾ ਹਰ ਹਰ ਮਨ ਵਸਾਈ। ਜਤ ਵਿਕਾਰਾਂ ਵੱਲੋਂ ਰੋਕ, ਸਤ ਉੱਚਾ ਆਚਰਣ, ਤਪ ਇਦਾਂ ਕਹਿ ਲਓ ਵੀ ਆਪਣੇ ਮਨ ਨੂੰ ਵਿਕਾਰਾਂ ਵੱਲੋਂ ਰੋਕ ਕੇ ਰੱਖਣਾ, ਉਹਨੂੰ ਤਪੀ ਗੁਰਬਾਣੀ ਨੇ ਮੰਨਿਆ। ਇੱਕ ਤਪੀ ਅਸੀਂ ਉਹ ਮੰਨਦੇ ਹਾਂ ਵੀ ਜਿਹੜੇ ਅੱਗ ਬਾਲ ਕੇ ਉਹਦੇ ਕੋਲ ਬੈਠੇ ਸੇਕ ਦੇਈ ਜਾਂਦੇ ਨੇ ਆਪਣੇ ਸਰੀਰ ਨੂੰ। ਉਹ ਤੇ ਸਤਿਗੁਰੂ ਜੀ ਕਹਿੰਦੇ ਇਹਨਾਂ ਨੂੰ ਜੁਗਤ ਨਹੀਂ ਹੈ, ਇਹ ਆਪਣੇ ਸਰੀਰ ਨੂੰ ਦੁੱਖ ਦੇਣ ਤੇ ਲੱਗ ਗਏ। ਕੋਈ ਪੁੱਠਾ ਲਟਕ ਕੇ ਕਹਿੰਦਾ ਵੀ ਮੈਂ ਤਪ ਕਰ ਰਿਹਾ, ਕੋਈ ਅੱਗ ਦੇ ਕੋਲੇ ਬੈਠ ਕੇ ਕਹਿੰਦਾ ਮੈਂ ਤਪ ਕਰ ਰਿਹਾ। ਤਪ ਇਹੀ ਹੈ ਵੀ ਗੁਰਬਾਣੀ ਦੇ ਮੁਤਾਬਕ ਆਪਣੇ ਜੀਵਨ ਨੂੰ ਢਾਲਣਾ, ਵਿਕਾਰਾਂ ਵੱਲੋਂ ਰੋਕ ਕੇ ਰੱਖਣਾ, ਲੋਕਾਂ ਦੀ ਮਨਮਤ ਮਨਮੁਖਤਾਈ ਤੋਂ ਮੁੱਖ ਮੋੜ ਕੇ ਰੱਖਣਾ, ਉਹ ਤਪ ਗੁਰਬਾਣੀ ਸਾਨੂੰ ਸਿਖਾਉਂਦੀ ਹੈ। ਜਤੁ ਸਤੁ ਤਪੁ ਪਵਿੱਤ ਸਰੀਰਾ ਹਰ ਹਰ ਮਨ ਵਸਾਈ। ਗੁਰੂ ਜੀ ਦੀ ਦੱਸੀ ਸੇਵਾ ਹੈ ਜਤ ਸਤ ਤਪ। ਇਹਦਾ ਮੂਲ ਭਾਵ ਜਿਹੜਾ ਇਹਨਾਂ ਗੱਲਾਂ ਨੂੰ ਸਮਝ ਜਾਂਦਾ ਹੈ ਉਹਦਾ ਸਰੀਰ ਹੀ ਪਵਿੱਤਰ ਹੋ ਜਾਂਦਾ ਹੈ। ਉਹ ਪਰਮਾਤਮਾ ਦੇ ਨਾਮ ਨੂੰ ਆਪਣੇ ਮਨ ਦੇ ਵਿੱਚ ਵਸਾ ਲੈਂਦਾ। ਨਾਮ ਕੀ ਹੈ ਜੀ? ਗੁਰੂ ਦੀ ਸਿੱਖਿਆ, ਗੁਰੂ ਦੀ ਸਮਝ, ਗੁਰੂ ਜੀ ਦੀ ਦੱਸੀ ਹੋਈ ਸਿੱਖਿਆ ਨੂੰ ਆਪਣੇ ਮਨ 'ਚ ਗ੍ਰਹਿਣ ਕਰਨ ਵਾਲਾ ਹੀ ਜਤੀ ਹੈ, ਸਤੀ ਹੈ, ਤਪੀ ਹੈ, ਇਦਾਂ ਕਹਿ ਲਓ। ਸਦਾ ਆਨੰਦ ਰਹਿ ਦਿਨ ਰਾਤੀ ਮਿਲ ਪ੍ਰੀਤਮ ਸੁਖ ਪਾਏ। ਫਿਰ ਉਹ ਕਹਿੰਦੇ ਸਦਾ ਆਨੰਦ ਦੇ ਵਿੱਚ ਰਹਿੰਦਾ ਹੈ ਗੁਰਮੁਖ, ਦਿਨ ਰਾਤ ਅਨ ਦਿਨ ਸਦਾ ਆਨੰਦ ਰਹੇ ਦਿਨ ਰਾਤੀ। ਇੱਥੇ ਸ਼ਬਦ ਦਿਨ ਰਾਤੀ ਵਰਤਿਆ, ਕਈ ਥਾਵਾਂ ਤੇ ਅਨ ਦਿਨ ਸ਼ਬਦ ਵੀ ਆ ਜਾਂਦਾ। ਹਰ ਰੋਜ਼, ਅਹਨਿਸ ਦਿਨ ਰਾਤ, ਇੱਥੇ ਸਪਸ਼ਟ ਦਿਨ ਰਾਤੀ ਲਿਖਿਆ। ਸਦਾ ਆਨੰਦ ਰਹਿ ਦਿਨ ਰਾਤੀ ਮਿਲ ਪ੍ਰੀਤਮ ਸੁਖ ਪਾਈ। ਕਹਿੰਦੇ ਗੁਰਮੁਖ ਦਿਨ ਰਾਤ, ਇਦਾਂ ਕਹਿ ਲਓ ਵੀ ਹਰ ਸਮੇਂ, ਦਿਨ ਤੇ ਰਾਤ ਦੀ ਗੱਲ ਕਰਨੀ ਮਤਲਬ ਇਹ ਬਣਿਆ ਵੀ ਹਮੇਸ਼ਾ ਕਹਿੰਦੇ ਹਰ ਵੇਲੇ ਉਹ ਆਨੰਦ ਦੇ ਵਿੱਚ ਟਿਕਿਆ ਰਹਿੰਦਾ ਹੈ, ਕਿਉਂਕਿ ਉਹਨੂੰ ਚੰਗੀ ਸਮਝ ਮਿਲ ਗਈ ਹੈ। ਉਹਨੇ ਆਪਣੇ ਮਨ ਨੂੰ ਇੰਨਾ ਰੋਕ ਲਿਆ, ਕਿਉਂਕਿ ਪਹਿਲਾਂ ਪਹਿਲਾਂ ਤਾਂ ਸਾਡਾ ਮਨ ਬਹੁਤ ਇਦਾਂ ਭੜਕਦਾ, ਜੇ ਕੋਈ ਸਾਨੂੰ ਕੋਈ ਗੱਲ ਕਹਿੰਦਾ ਨਾ, ਕਈ ਵਾਰੀ ਬੰਦਾ ਗੁੱਸਾ ਕਰ ਜਾਂਦਾ, ਕ੍ਰੋਧ ਚ ਆ ਜਾਂਦਾ। ਪਰ ਜਦੋਂ ਸਹਿਨਸ਼ੀਲਤਾ ਇੰਨੀ ਉੱਚੀ ਬਣ ਜਾਂਦੀ ਹੈ ਗੁਰਬਾਣੀ ਨੂੰ ਸਮਝ ਸਮਝ ਕੇ, ਸਮਝ ਸਮਝ ਕੇ ਵੀ ਜਿਹੋ ਜਿਹੀ ਕਿਸੇ ਦੀ ਮੱਤ ਹੈ ਉਹੋ ਜਿਹੀ ਉਹ ਗੱਲ ਕਰ ਰਿਹਾ ਬੰਦਾ, ਜਿਹੋ ਜਿਹਾ ਉਹਨੇ ਪੜ੍ਹਿਆ ਉਹੋ ਜਿਹਾ ਉਹ ਲਿਖ ਰਿਹਾ, ਜਿਹੋ ਜਿਹਾ ਉਹਨੇ ਪੜ੍ਹਿਆ ਸੁਣਿਆ ਹੈ ਉਹੋ ਜਿਹਾ ਉਹਦੇ ਮੁਖ ਚੋਂ ਨਿਕਲ ਰਿਹਾ। ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰਾ। ਗੁਰਬਾਣੀ ਚੋਂ ਜਦੋਂ ਇਹਨਾਂ ਪੰਕਤੀਆਂ ਨੂੰ ਸਮਝ ਲੈਂਦੇ ਆ, ਫਿਰ ਸਮਝ ਆਉਂਦੀ ਆ, ਉਹਨਾਂ ਤੇ ਤਰਸ ਆਉਣਾ ਸ਼ੁਰੂ ਹੋ ਜਾਂਦਾ ਵੀ ਇਹਨਾਂ ਦੇ ਵੱਸ ਦੀ ਗੱਲ ਹੀ ਨਹੀਂ, ਕਿਉਂਕਿ ਇਹਨਾਂ ਨੇ ਇਹੀ ਹੀ ਸੁਣਿਆ, ਇਹੀ ਹੀ ਪੜ੍ਹਿਆ ਬਚਪਨ ਤੋਂ, ਸਦੀਆਂ ਤੋਂ ਲੈ ਕੇ ਇਹ ਝੂਠ ਦੇ ਵਿੱਚ ਉਲਝਿਆ ਹੋਇਆ ਮਨੁੱਖ ਇੰਨਾ ਜਲਦੀ ਸੱਚ ਦੀ ਬਾਣੀ ਨਾਲ ਜੁੜ ਨਹੀਂ ਸਕਦਾ। ਇਸ ਕਰਕੇ ਉਹ ਮਨੁੱਖ ਫਿਰ ਸ਼ਾਂਤ ਸੁਭਾਅ ਦਾ, ਹਮੇਸ਼ਾ ਆਨੰਦ ਦੇ ਵਿੱਚ ਰਹਿੰਦਾ, ਸੋਝੀ ਵਾਲਾ ਬਣ ਜਾਂਦਾ, ਆਤਮਿਕ ਜੀਵਨ ਉਹਦਾ ਬੜਾ ਉੱਚਾ ਹੋ ਜਾਂਦਾ, ਉਹ ਇਹਨਾਂ ਗੱਲਾਂ ਤੋਂ ਉੱਪਰ ਉੱਠ ਜਾਂਦਾ, ਸਹਿਜ ਅਵਸਥਾ ਨੂੰ ਮਾਣਦਾ, ਸਦਾ ਆਨੰਦ ਦੇ ਵਿੱਚ ਰਹਿੰਦਾ। ਸਦਾ ਆਨੰਦ ਰਹੈ ਦਿਨ ਰਾਤੀ, ਮਿਲ ਪ੍ਰੀਤਮ ਸੁਖ ਪਾਈ, ਕਿਉਂਕਿ ਉਹਨੂੰ ਸੱਚ ਮਿਲ ਗਿਆ। ਪ੍ਰੀਤਮ ਕੀ ਹੈ? ਸੱਚਾ, ਸੱਚ, ਵਾਹਿਗੁਰੂ। ਪ੍ਰੀਤਮ ਇਹ ਵੀ ਉਹ ਮਾਲਕ ਦਾ ਨਾਮ ਹੈ। ਪ੍ਰੀਤਮ ਕਿਸੇ ਮਨੁੱਖ ਦਾ ਨਾਮ ਵੀ ਹੋ ਸਕਦਾ। ਇਦਾਂ ਦੀ ਗੱਲ ਨਹੀਂ ਹੈ ਵੀ ਕਿਸੇ ਪ੍ਰੀਤਮ ਨੂੰ ਮਿਲ ਕੇ ਸੁੱਖ। ਪ੍ਰੀਤਮ ਇੱਥੇ ਵਾਹਿਗੁਰੂ, ਅੱਲਾ, ਖੁਦਾ, ਸਤਿਗੁਰੂ ਜੀ ਦੀ ਬਾਣੀ ਦੇ ਦੁਆਰਾ ਦੱਸਿਆ ਗਿਆ ਰਾਮ ਜਿਹੜਾ ਸਾਰਿਆਂ 'ਚ ਰਮਿਆ ਹੋਇਆ, ਉਹ ਪ੍ਰੀਤਮ ਦੀ ਸਮਝ ਜਦੋਂ ਲੱਗੀ ਤਾਂ ਮਨੁੱਖ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਮੁਕਤ ਹੋ ਗਿਆ, ਹਮੇਸ਼ਾ ਲਈ ਉਹਨੇ ਸੁੱਖ ਦੀ ਜ਼ਿੰਦਗੀ ਪ੍ਰਾਪਤ ਕੀਤੀ। ਅਖੀਰਲਾ ਬੰਦ ਹੈ ਸ਼ਬਦ ਦਾ ਅਗਲਾ। ਜੋ ਸਤਿਗੁਰ ਕੀ ਸਰਨਾਗਤੀ ਹਉ ਤਿਨ ਕੈ ਬਲ ਜਾਉ, ਦਰ ਸੱਚੈ ਸੱਚੀ ਵਡਿਆਈ ਸਹਜ ਸੱਚ ਸਮਾਉ, ਨਾਨਕ ਨਦਰੀ ਪਾਈਐ ਗੁਰਮੁਖ ਮੇਲ ਮਿਲਾਓ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਜ਼ਿਕਰ ਕਰ ਰਹੇ ਨੇ, ਜੋ ਸਤਿਗੁਰ ਕੀ ਸਰਨਾਗਤੀ ਹਉ ਤਿਨ ਕੈ ਬਲ ਜਾਉ। ਹਉ ਦਾ ਅਰਥ ਹੁੰਦਾ ਜੀ ਮੈਂ, ਆਪਾਂ ਪੰਜਾਬੀ ਚ ਸਿੱਧੇ ਸ਼ਬਦਾਂ ਚ ਕਹਿ ਲਈਏ ਵੀ ਮੈਂ, ਬਲ ਜਾਉ ਦਾ ਮਤਲਬ ਵੀ ਸਦਕੇ ਜਾਵਾਂ, ਬਲਿਹਾਰ ਜਾਵਾਂ, ਉਹਨਾਂ ਤੋਂ ਕੁਰਬਾਨ ਜਾਵਾਂ। ਕਿੰਨਾ ਤੋਂ? ਜੋ ਸਤਿਗੁਰ ਕੀ ਸਰਨਾਗਤੀ, ਜਿਹੜੇ ਮਨੁੱਖ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਪੈ ਗਏ, ਉਹਨਾਂ ਤੋਂ ਸਤਿਗੁਰੂ ਕਹਿੰਦੇ ਕੁਰਬਾਨ ਜਾਣਾ ਚਾਹੀਦਾ, ਸਦਕੇ ਜਾਣਾ ਚਾਹੀਦਾ, ਬਲਿਹਾਰ ਜਾਣਾ ਚਾਹੀਦਾ, ਜਾਂ ਇਦਾਂ ਕਹਿ ਲਓ ਵੀ ਉਹਨਾਂ ਦੀ ਕਹੀ ਗੱਲ ਨੂੰ ਧਿਆਨ ਨਾਲ ਸਮਝ ਕੇ ਮੰਨ ਕੇ ਜ਼ਿੰਦਗੀ 'ਚ ਕਮਾਉਣਾ ਚਾਹੀਦਾ।
ਜਿਨ੍ਹਾਂ ਦੇ ਅੰਦਰ ਸੱਚ ਆ ਕੇ ਵਸ ਗਿਆ, ਜਿਨ੍ਹਾਂ ਦੇ ਅੰਦਰ ਇਹ ਬਾਣੀ ਆ ਗਈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਉਹ ਆਨੰਦ ਦੇ ਵਿੱਚ ਰਹਿੰਦੇ ਨੇ, ਸਾਰੀ ਚਿੰਤਾ ਜਿਹੜੀ ਦੂਰ ਕਰ ਦਿੰਦੀ ਹੈ ਸੱਚੀ ਬਾਣੀ, ਰੱਬੀ ਬਾਣੀ, ਗੁਣਾਂ ਦਾ ਭੰਡਾਰ ਬਾਬੇ ਨਾਨਕ ਜੀ ਦੀ ਸਮਝ, ਗੁਰਬਾਣੀ ਦੀ ਵਿਚਾਰ। ਜੋ ਸਤਿਗੁਰ ਕੀ ਸਰਨਾਗਤੀ ਹਉ ਤਿਨ ਕੈ ਵਲ ਜਾਉ। ਕਹਿੰਦੇ ਮੈਂ ਉਹਨਾਂ ਮਨੁੱਖਾਂ ਤੋਂ ਬਲਿਹਾਰ ਜਾਨਾ, ਸਦਕੇ ਜਾਨਾ, ਜਿਹੜੇ ਗੁਰੂ ਜੀ ਦੀ ਸ਼ਰਨ ਦੇ ਵਿੱਚ ਆਏ। ਦਰ ਸੱਚੈ ਸੱਚੀ ਵਡਿਆਈ, ਸਹਿਜੇ ਸੱਚ ਸਮਾਉ। ਸੱਚ ਦਾ ਅਰਥ ਹੈ ਜੀ ਸਦਾ ਥਿਰ ਰਹਿਣ ਵਾਲਾ, ਹਮੇਸ਼ਾ ਰਹਿਣ ਵਾਲਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਗੱਲ ਕਰ ਰਹੇ ਨੇ, ਕਹਿੰਦੇ ਉਹਨਾਂ ਨੂੰ ਸਦਾ ਥਿਰ ਰਹਿਣ ਵਾਲਾ ਜਿਹੜਾ ਪਰਮਾਤਮਾ ਹੈ, ਉਹਦੀ ਸੋਝੀ ਮਿਲ ਗਈ, ਸੱਚ ਉਹਨਾਂ ਦੇ ਪੱਲੇ ਆ ਗਿਆ। ਸੱਚ ਦੀ ਹੀ ਗੁਰਬਾਣੀ ਦੇ ਵਿੱਚ ਵਡਿਆਈ ਕੀਤੀ ਹੈ। ਜਦੋਂ ਉਹ ਸੱਚ ਦੇ ਨਾਲ ਜੁੜ ਗਏ ਤਾਂ ਉਹਨਾਂ ਦੀ ਵੀ ਵਡਿਆਈ ਹੋ ਗਈ। ਦਰ ਸੱਚੈ ਸੱਚੀ ਵਡਿਆਈ, ਗੁਰੂ ਜੀ ਦੇ ਦਰ ਤੇ ਸੱਚੇ ਬੰਦਿਆਂ ਨੂੰ ਵਡਿਆਈ ਮਿਲਦੀ ਹੈ, ਆਦਰ ਮਿਲਦਾ, ਸਤਿਕਾਰ ਮਿਲਦਾ। ਸਹਿਜੇ ਸੱਚ ਸਮਾਉ, ਜਿਹੜੇ ਗੁਰੂ ਜੀ ਦੀ ਸ਼ਰਨ ਦੇ ਵਿੱਚ ਆ ਗਏ। ਪਹਿਲੀ ਪੰਕਤੀ ਆਪਾਂ ਫੇਰ ਧਿਆਨ ਚ ਲੈ ਲਈਏ। ਜੋ ਸਤਿਗੁਰ ਕੀ ਸਰਨਾਗਤੀ ਹਉ ਤਿਨ ਕੈ ਬਲ ਜਾਉ, ਦਰ ਸੱਚੈ ਸੱਚੀ ਵਡਿਆਈ ਸਹਿਜੇ ਸੱਚ ਸਮਾਉ। ਜਿਹੜੇ ਗੁਰੂ ਦੀ ਸ਼ਰਨ ਚ ਆ ਗਏ, ਗੁਰੂ ਨੇ ਹਮੇਸ਼ਾ ਸੱਚੀ ਗੱਲ ਹੀ ਸਮਝਾਈ ਹੈ। ਇੱਥੋਂ ਤੱਕ ਸਾਨੂੰ ਇਹ ਉਪਦੇਸ਼ ਮਿਲਦਾ ਸਤਿਗੁਰੂ ਜੀ ਦਾ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਇਹ ਵੀ ਤੀਸਰੇ ਪਾਤਸ਼ਾਹ ਜੀ ਦੇ ਹੀ ਸ਼ਬਦ ਨੇ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਐ ਸਿਰ ਬਾਣੀ। ਸਤਿਗੁਰੂ ਬਿਨਾ ਕਿਤੇ ਆਪਾਂ ਪੜ੍ਹਦੇ ਹਾਂ ਹੋਰ ਕੱਚੀ ਹੈ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੰਚੀ ਆਖ ਵਖਾਣੀ। ਇਹ ਕੱਚ ਤੇ ਪੱਚ ਦੀ ਪਰਖ ਕਰਨੀ ਸਿੱਖ ਲਈਏ, ਸਾਨੂੰ ਸਮਝ ਲੱਗ ਜਾਏ। ਨਹੀਂ ਤੇ ਫਿਰ ਕੱਚੀਆਂ ਬਾਣੀਆਂ ਜਿਹੜੀਆਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਕਤੀਆਂ ਦਰਜ ਹੈ ਹੀ ਨਹੀਂ, ਉਹਨਾਂ ਨੂੰ ਸੁਣਾ ਕੇ ਸਾਡੇ ਮਨਾਂ 'ਚ ਦ੍ਰਿੜ ਕਰਵਾ ਦਿੱਤੀਆਂ, ਯਾਦ ਕਰਵਾ ਦਿੱਤੀਆਂ, ਕੰਠ ਕਰਵਾ ਦਿੱਤੀਆਂ। ਇਹ ਬਹੁਤ ਇਦਾਂ ਕਹਿ ਲਓ ਵੀ ਸਾਨੂੰ ਸਮਝਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ। ਸਤਿਗੁਰੂ ਜੀ ਦੇ ਦਰ ਤੇ ਸੱਚੇ ਦੀ ਹੀ ਵਡਿਆਈ ਹੈ। ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਸਤਿਗੁਰੂ ਜੀ ਦੇ ਦਰ ਤੇ ਸੱਚੇ ਦੀ ਕਦਰ ਪੈਂਦੀ ਹੈ। ਦਰ ਸੱਚੈ ਸੱਚੀ ਵਡਿਆਈ ਸਹਿਜੇ ਸੱਚ ਸਮਾਓ, ਜੋ ਸਤਿਗੁਰ ਕੀ ਸਰਨਾਗਤੀ। ਜਿਹੜਾ ਗੁਰੂ ਦੀ ਸ਼ਰਨ ਚ ਆ ਗਿਆ, ਉਹਦਾ ਪਿਆਰ ਸੱਚ ਨਾਲ ਬਣਨਾ ਸ਼ੁਰੂ ਹੋ ਜਾਂਦਾ। ਸਮਾਂ ਜ਼ਰੂਰ ਲੱਗਦਾ।
ਸਮਾਂ ਜ਼ਰੂਰ ਲੱਗਦਾ, ਸੱਚ ਨੂੰ ਸਮਝਣਾ ਇੰਨਾ ਸੌਖਾ ਨਹੀਂ ਹੈ, ਕਿਉਂਕਿ ਮਨ ਸਦੀਆਂ ਤੋਂ ਲੈ ਕੇ ਝੂਠ ਨੂੰ ਸੱਚ ਮੰਨੀ ਬੈਠਾ ਹੈ। ਕਾਰਨ ਇਹ ਬੜਾ ਮੁਸ਼ਕਲ ਹੋ ਜਾਂਦਾ ਜਦੋਂ ਇੱਕ ਗੱਲ ਨੂੰ ਤੁਸੀਂ ਬਹੁਤੀ ਵਾਰੀ ਸੁਣ ਲਵੋ, ਇਦਾਂ ਕਹ ਲਓ ਇੱਕ ਝੂਠੀ ਗੱਲ ਨੂੰ ਤੁਹਾਨੂੰ 100 ਬੰਦਾ ਸੁਣਾ ਦੇ, ਤੁਹਾਨੂੰ ਸਹਿਜੇ ਹੀ ਉਹ ਸੱਚ ਲੱਗਣ ਲੱਗ ਜਾਏਗੀ। ਤੁਸੀਂ ਉਹਦੇ ਤੇ ਸ਼ੱਕ ਕਰਨਾ ਹੀ ਛੱਡ ਦਿਓਗੇ ਵੀ ਇਹ ਵੀ ਕਹਿੰਦਾ ਸੀ, ਉਹ ਵੀ ਕਹਿੰਦਾ ਸੀ, ਉਹ ਵੀ ਕਹਿੰਦਾ ਸੀ, ਵੀ ਸੱਚ ਹੈ ਇਹ ਗੱਲ। ਜਦ ਕਿ ਇਹ ਜ਼ਰੂਰੀ ਨਹੀਂ ਹੈ, ਇਹ ਜ਼ਰੂਰੀ ਨਹੀਂ ਹੈ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵਿਚਾਰ ਨੂੰ ਵੇਖਦੇ ਆ ਤਾਂ ਹੋ ਸਕਦਾ 100 ਦੇ ਵਿੱਚ 99 ਬੰਦੇ ਝੂਠੀ ਗੱਲ ਕਰਨ ਵਾਲੇ ਹੋਣ ਇੱਕੋ ਹੀ, ਤੇ ਸੱਚਾ ਇੱਕੋ ਹੀ ਹੋਵੇ 100 ਚੋਂ। ਜਦੋਂ ਪਰਖ ਕਰਨੀ ਆਉਂਦੀ ਹੈ ਉਦੋਂ ਫਿਰ ਮਨੁੱਖ ਦ੍ਰਿੜ ਖੜ ਜਾਂਦਾ, ਟਿਕ ਕੇ ਖੜ ਜਾਂਦਾ। ਹਮੇਸ਼ਾ ਸੱਚ ਸਾਹਮਣੇ ਆਉਂਦਾ, ਸਮਾਂ ਜ਼ਰੂਰ ਲੱਗ ਜਾਂਦਾ। ਗੁਰੂ ਜੀ ਦੀ ਕਿਰਪਾ ਦੇ ਨਾਲ ਸੱਚ ਨੂੰ ਸਮਝਿਆ ਜਾਂਦਾ ਔਰ ਫਿਰ ਸੱਚ ਦੇ ਕਾਰਨ ਹੀ ਵਡਿਆਈ ਹੈ, ਉਹਨਾਂ ਸੱਚੇ ਬੰਦਿਆਂ ਦੀ ਵਡਿਆਈ ਹੈ। ਦਰ ਸੱਚੈ ਸੱਚੀ ਵਡਿਆਈ, ਸਹਜੈ ਸੱਚ ਸਮਾਉ, ਨਾਨਕ ਨਦਰੀ ਪਾਈਐ, ਗੁਰਮੁਖ ਮੇਲ ਮਿਲਾਉ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਗੁਰੂ ਦੀ ਨਜ਼ਰ ਦੇ ਨਾਲ ਪਾਈ ਜਾਂਦੀ ਹੈ, ਨਾਨਕ ਨਦਰੀ ਪਾਈਐ। ਗੁਰੂ ਦੀ ਨਜ਼ਰ ਕਿਵੇਂ ਹੁੰਦੀ ਹੈ? ਆਪਾਂ ਬਹੁਤ ਵਾਰੀ ਇਹ ਗੱਲ ਕਰ ਲਈ ਹੈ, ਕਿਉਂਕਿ ਸ਼ਬਦ 'ਚ ਦੁਬਾਰਾ ਜਦੋਂ ਉਦਾਂ ਦੀਆਂ ਪੰਕਤੀਆਂ ਆ ਜਾਂਦੀਆਂ ਨੇ ਫਿਰ ਦੁਬਾਰਾ ਉਸ ਗੱਲ ਨੂੰ ਹੀ ਰਿਪੀਟ ਕਰਨਾ ਪੈਂਦਾ ਹੈ। ਅਰਥ ਕੀ ਨੇ ਵੀ ਗੁਰੂ ਦੀ ਨਜ਼ਰ ਦੇ ਵਿੱਚ ਆ ਜਾ। ਨਜ਼ਰ 'ਚ ਕਿਵੇਂ ਆਇਆ ਜਾਂਦਾ? ਜਿਹਦੀ ਗੱਲ ਨੂੰ ਅਸੀਂ ਮੰਨਦੇ ਹਾਂ, ਅਸੀਂ ਉਹਦੀ ਨਜ਼ਰ ਸਾਡੇ ਤੇ ਹੋ ਜਾਂਦੀ ਹੈ। ਜੇ ਅਸੀਂ ਕਿਸੇ ਦੀ ਗੱਲ ਮੰਨ ਹੀ ਨਹੀਂ ਰਹੇ ਤਾਂ ਉਹਦੀ ਨਜ਼ਰ ਨਹੀਂ ਸਾਡੇ ਤੇ ਹੈ। ਹੁਣ ਇਹ ਗੱਲ ਇਹ ਸਤਿਗੁਰੂ ਜੀ ਨੂੰ ਉਲਾਂਭਾ ਮਤ ਦੇਈਏ, ਕਿਉਂਕਿ ਸਾਡੇ ਜਿਹੜੇ ਸੁਭਾਅ ਨੇ ਨਾ, ਉਹ ਇਦਾਂ ਦੀ ਗੱਲ ਸੁਣ ਕੇ ਅਸੀਂ ਇਹੀ ਅਰਥ ਬਣਾ ਲੈਂਦੇ ਹਾਂ ਵੀ ਫਿਰ ਸਤਿਗੁਰੂ ਜੀ ਦੀ ਨਜ਼ਰ ਜਦੋਂ ਹੋਏਗੀ। ਆ ਸਤਿਗੁਰੂ ਜੀ ਦੀ ਨਜ਼ਰ ਇਦੋਂ ਵੱਡੀ ਆਪਾਂ ਕੀ ਭਾਲਦੇ ਹਾਂ? ਚੰਗਾ ਸਬੱਬ ਬਣਿਆ, ਗੁਰੂ ਜੀ ਦੀ ਬਾਣੀ ਨਾਲ ਜੁੜ ਰਹੇ ਹਾਂ, ਸਤਿਗੁਰੂ ਜੀ ਦੀ ਬਾਣੀ ਦੀ ਵਿਚਾਰ ਕਰ ਰਹੇ ਹਾਂ, ਸਮਝ ਰਹੇ ਹਾਂ। ਆਪਣੇ ਮਨ ਨੂੰ ਮਨਾਈਏ, ਆਪਣੇ ਮਨ ਨੂੰ ਝੂਠ ਚੋਂ ਕੱਢ ਕੇ ਸੱਚ ਦੇ ਵੱਲ ਲੈ ਕੇ ਆਈਏ। ਤਾਂ ਕਰਕੇ ਸਤਿਗੁਰੂ ਜੀ ਇੱਥੇ ਲਿਖ ਰਹੇ ਨੇ ਨਾਨਕ ਨਦਰੀ ਪਾਈਐ, ਨਾਲ ਦੀ ਨਾਲ ਸ਼ਬਦ ਲਿਖਿਆ ਗੁਰਮੁਖ ਮੇਲ ਮਿਲਾਓ। ਗੁਰਮੁਖ ਜਿਨ੍ਹਾਂ ਦਾ ਮੁਖ ਗੁਰੂ ਦੇ ਵੱਲ ਹੋਵੇ। ਮੇਲ ਦਾ ਅਰਥ ਹੁੰਦਾ ਇਕੱਠ, ਵੀ ਉਹਨਾਂ ਦੇ ਵਿੱਚ ਜਾ ਕੇ ਮਿਲ ਕੇ ਬੈਠੀਏ, ਇਕੱਠੇ ਹੋਈਏ। ਹੁਣ ਆਪਾਂ ਸਾਰੇ ਮਿਲ ਕੇ ਬੈਠੇ ਆ ਨਾ, ਸਤ ਸੰਗਤ ਦੇ ਵਿੱਚ ਆਣ ਕੇ ਮਿਲ ਕੇ ਬੈਠਣਾ।
ਬਿਨਾਂ ਭਾਗਾਂ ਤੋਂ ਸਤਿਗੁਰੂ ਕਹਿੰਦੇ ਇਹ ਪ੍ਰਾਪਤੀ ਨਹੀਂ ਹੁੰਦੀ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇੱਥੇ ਸ਼ਬਦ ਮੇਲ ਲਿਖਤਾ, ਉੱਥੇ ਮਿਲਿਆ ਲਿਖਿਆ, ਅਰਥ ਇੱਕੋ ਹੀ ਬਣੇਗਾ। ਵੀ ਉਹਨਾਂ ਕਿਤੇ ਆਪਾਂ ਪੜ੍ਹਦੇ ਹਾਂ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਇਹ ਅਰਦਾਸ ਦੇ ਬੋਲ ਨੇ ਸਾਡੇ ਪੰਥ ਜਗਤ ਦੇ ਵਿੱਚ ਜੋ ਪ੍ਰਮਾਣਿਤ ਹੈ। ਉੱਥੇ ਵੀ ਅਸੀਂ ਇਹ ਪੜ੍ਹਦੇ ਹਾਂ ਅਖੀਰ ਦੇ ਉੱਪਰ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ, ਜਿੱਥੇ ਅਖੀਰ ਅੰਤ ਕਰਦੇ ਹਾਂ ਅਰਦਾਸ ਦਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੇ ਗੁਰੂ ਪਾਤਸ਼ਾਹ ਜੀ ਗੁਰਬਾਣੀ 'ਚ ਵੀ ਇਹ ਗੱਲ ਕਰ ਰਹੇ ਨੇ, ਗੁਰਮੁਖ ਮੇਲ ਮਿਲਾਓ। ਕਹਿੰਦੇ ਮੇਰਾ ਮਿਲਾਪ ਉਹਨਾਂ ਨਾਲ ਬਣ ਜਾਵੇ ਜਿਨ੍ਹਾਂ ਦਾ ਮੁਖ ਗੁਰੂ ਦੇ ਵੱਲ ਹੈ। ਗੁਰੂ ਕੀ ਹੈ? ਗਿਆਨ, ਸਮਝ, ਸ਼ਬਦ। ਹੁਣ ਜੇ ਤੁਹਾਡੀ ਕਿਸੇ ਸਮਝਦਾਰ ਬੰਦੇ ਨਾਲ ਦੋਸਤੀ ਹੋਏਗੀ, ਮਿਲਾਪ ਹੋਏਗਾ, ਤਾਂ ਯਕੀਨਨ ਹੈ ਤੁਹਾਨੂੰ ਵੀ ਕੁਝ ਨਾ ਕੁਝ ਸਮਝ ਆਉਣੀ ਸ਼ੁਰੂ ਹੋਵੇਗੀ ਹੀ ਹੋਵੇਗੀ। ਪਰ ਜੇ ਤੁਹਾਡੀ ਦੋਸਤੀ ਹੀ ਇਹੋ ਜਿਹੇ ਮਨੁੱਖ ਨਾਲ ਹੈ, ਮੇਲ ਇਹੋ ਜਿਹੇ ਨਾਲ ਹੈ ਜਿਹਦੇ ਮਨ ਦੇ ਅੰਦਰ ਕੁਰਹਿਤਾਂ ਹੀ ਕੁਰਹਿਤਾਂ ਵਸੀਆਂ ਨੇ, ਜਿਹੋ ਜਿਹੀ ਉਹਦੀ ਬੋਲ ਚਾਲ ਹੈ ਉਹੋ ਜਿਹਾ ਤੁਹਾਡੇ ਤੇ ਅਸਰ ਪਵੇਗਾ ਹੀ ਪਵੇਗਾ। ਆਪਾਂ ਸੌਖੇ ਸ਼ਬਦਾਂ 'ਚ ਇਹਨੂੰ ਕਹਾਵਤ ਦਿੱਤੀ ਹੋਈ ਹੈ, ਜਿਹੋ ਜਿਹੀ ਬੈਠਕ ਉਹੋ ਜਿਹੀ ਸੋਹਬਤ। ਇਸ ਕਰਕੇ ਸਤਿਗੁਰੂ ਜੀ ਨੇ ਬਹੁਤ ਵਾਰੀ ਇਹ ਗੱਲ ਦਾ ਜ਼ਿਕਰ ਕੀਤਾ ਹੈ। ਸਤਿਗੁਰੂ ਜੀ ਦੀ ਨਜ਼ਰ ਦੇ ਨਾਲ ਚੰਗੇ ਬੰਦਿਆਂ ਦਾ ਸੰਗ ਮਿਲਦਾ। ਇਦਾਂ ਕਹਿ ਲਓ ਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਆਪਾਂ ਸਾਰੇ ਤੁਸੀਂ ਗੁਣੀ ਜਨਾਂ ਦਾ ਮੈਨੂੰ ਸੰਗ ਮਿਲਿਆ, ਸੰਤ ਜਨੋਂ ਜਿਹੜੇ ਗੁਰੂ ਦੇ ਦਰ ਤੇ ਆਉਨੇ ਹੋ, ਗੁਰੂ ਜੀ ਦੀ ਕਿਰਪਾ ਰਵੇ। ਆਪਾਂ ਇਹਨਾਂ ਗੱਲਾਂ ਨੂੰ ਸਮਝ ਕੇ ਆਪਣੇ ਮਨ ਨੂੰ ਸੱਚ ਦੇ ਨਾਲ ਜੋੜੀਏ। ਨਾਨਕ ਨਦਰੀ ਪਾਈਐ ਗੁਰਮੁਖ ਮੇਲ ਮਿਲਾਓ। ਕਹਿੰਦੇ ਗੁਰਮੁਖਾਂ ਦੀ ਸੰਗਤ ਦੇ ਵਿੱਚ ਮਿਲ ਕੇ ਪਰਮਾਤਮਾ ਦੀ ਮਿਹਰ ਦੀ ਨਜ਼ਰ ਹੋ ਜਾਂਦੀ ਹੈ। ਉਸ ਮਿਹਰ ਦੀ ਨਜ਼ਰ ਦੇ ਨਾਲ ਮਨੁੱਖ ਸਾਰੀਆਂ ਇੱਛਾਵਾਂ ਪੂਰੀਆਂ ਕਰ ਲੈਂਦਾ ਹੈ। ਸੋ ਇਹ ਸ਼ਬਦ 45ਵਾਂ ਸ਼ਬਦ ਸੀ, ਪੰਨਾ ਨੰਬਰ 31 ਦੇ ਉੱਪਰ ਸ਼ਬਦ ਦੀ ਵਿਚਾਰ ਕਰਦੇ ਹਾਂ, ਉਚਾਰਨ ਕਰਦੇ ਹਾਂ। ਲਗਾ ਮਾਤਰਾ ਉਚਾਰਨ ਦੇ ਵਿੱਚ, ਸਮਝਣ ਸਮਝਾਉਣ ਦੇ ਵਿੱਚ ਬਹੁਤ ਊਣਤਾਈਆਂ ਰਹਿ ਜਾਂਦੀਆਂ ਨੇ ਜੀ, ਹੋ ਜਾਂਦੀਆਂ ਨੇ। ਗੁਰੂ ਪਾਤਸ਼ਾਹ ਬਖਸ਼ਣ ਯੋਗ ਨੇ, ਆਪ ਸਮੂਹ ਸੰਗਤ ਬਖਸ਼ਣ ਯੋਗ ਹੋ ਜੀ। ਭੁੱਲਾਂ ਚੁੱਕਾਂ ਲਈ ਖਿਮਾ ਕਰਨਾ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।